BSF ਦੇ ਜਵਾਨ ਜਗਮੋਹਨ ਸਿੰਘ ਦੀ ਤਿਰੰਗੇ 'ਚ ਲਿਪਟੀ ਹੋਈ ਮ੍ਰਿਤਕ ਦੇਹ ਜਦੋਂ ਪਿੰਡ ਪਹੁੰਚੀ ਤਾਂ ਪਿੰਡ ਵਾਸੀਆਂ 'ਚ ਸੋਗ ਦੀ ਲਹਿਰ ਦੌੜ ਗਈ। ਅਚਾਨਕ ਗੋਲੀ ਲੱਗਣ ਕਾਰਨ ਜਗਮੋਹਨ ਸਿੰਘ ਦੀ ਮੌਤ ਹੋ ਗਈ। ਜਗਮੋਹਨ ਸਿੰਘ ਦੀ ਪਤਨੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਦੋਂ ਜਗਮੋਹਨ ਸਿੰਘ ਦੇ ਛੋਟੇ ਜਿਹੇ ਪੁੱਤਰ ਨੇ ਉਸ ਦੀਆਂ ਅੰਤਿਮ ਰਸਮਾਂ ਕੀਤੀਆਂ ਤਾਂ ਇਹ ਦੇਖ ਕੇ ਸਭ ਦਾ ਹਿਰਦਾ ਵਲੂੰਧਰਿਆ ਗਿਆ। ਤੁਹਾਨੂੰ ਦੱਸ ਦਈਏ ਕਿ ਦੋ ਪੀੜ੍ਹੀਆਂ ਤੋਂ ਪਰਿਵਾਰ ਦੇਸ਼ ਦੀ ਸੇਵਾ ਕਰ ਰਿਹਾ ਹੈ, ਕਿਉਂਕਿ ਜਗਮੋਹਨ ਸਿੰਘ ਦੇ ਪਿਤਾ ਜੀ ਵੀ ਆਰਮੀ 'ਚ ਸੀ। ਸੀਮਾ ਸੁਰੱਖਿਆ ਬਲ ਦੇ ਜਵਾਨ ਸ਼ਹੀਦ ਜਗਮੋਹਨ ਸਿੰਘ ਦੀ ਮ੍ਰਿਤਕ ਦੇਹ ਅੱਜ ਜਦੋਂ ਉਹਨਾਂ ਦੇ ਪਿੰਡ ਪਹੁੰਚੀ ਤਾਂ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਇਸ ਦੌਰਾਨ ਸ਼ਹੀਦ ਜਗਮੋਹਨ ਦੇ ਅੰਤਿਮ ਦਰਸ਼ਨਾਂ ਲਈ ਇਲਾਕਾ ਨਿਵਾਸੀਆਂ ਦੀ ਭੀੜ ਇਕੱਠੀ ਹੋ ਗਈ। ਜਾਣਕਾਰੀ ਅਨੁਸਾਰ ਜਗਮੋਹਨ ਸਿੰਘ ਨੂੰ BSF 'ਚ ਭਰਤੀ ਹੋਏ 15 ਸਾਲ ਹੋ ਗਏ ਨੇ ਤੇ ਉਹ ਸੀਤਾਮੜ੍ਹੀ ਬਿਹਾਰ ਦੀ ਸੀਮਾ ਸੁਰੱਖਿਆ ਬਲ ਦੀ 20ਵੀਂ ਬਟਾਲੀਅਨ 'ਚ ਤਾਇਨਾਤ ਸੀ। ਜਗਮੋਹਨ ਕੁਝ ਦਿਨ ਪਹਿਲਾਂ ਹੀ ਛੁੱਟੀ ਪੂਰੀ ਕਰਕੇ ਆਪਣੀ ਯੂਨਿਟ 'ਚ ਵਾਪਸ ਆਇਆ ਸੀ, ਪਰ ਕਿਸੇ ਹਾਦਸੇ ਕਾਰਨ ਸਿਰ 'ਚ ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਜਗਮੋਹਨ ਦੇ ਵੱਡੇ ਭਰਾ ਕਾਬੁਲ ਸਿੰਘ ਨੇ ਦੱਸਿਆ ਕਿ ਜਗਮੋਹਨ ਆਪਣੇ ਪਿੱਛੇ ਪਤਨੀ ਤੇ ਪੁੱਤਰ ਛੱਡ ਗਿਆ। ਕੁਝ ਦਿਨ ਪਹਿਲਾਂ ਹੀ ਉਹ ਆਪਣੀ ਛੁੱਟੀ ਪੂਰੀ ਕਰਕੇ ਡਿਊਟੀ ਤੇ ਪਰਤਿਆ ਸੀ, ਪਰ ਮੈਨੂੰ ਥੋੜ੍ਹਾ ਪਤਾ ਸੀ ਕਿ ਮੇਰਾ ਭਰਾ ਕਦੇ ਵਾਪਸ ਨਹੀਂ ਆਏਗਾ। ਜਗਮੋਹਨ ਦੇ ਭਰਾ ਕਾਬੁਲ ਸਿੰਘ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮੇਰੇ ਸ਼ਹੀਦ ਭਰਾ ਦੇ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇ। ਜਗਮੋਹਨ ਦਾ ਅੰਤਿਮ ਸੰਸਕਾਰ ਪਿੰਡ ਢੱਲ ਦੇ ਸ਼ਮਸ਼ਾਨ ਘਾਟ 'ਚ ਕੀਤਾ ਗਿਆ, ਜਿਸ 'ਚ ਪੁੱਤਰ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨ ਭੇਟ ਕੀਤੀ। ਇਸ ਦੌਰਾਨ ਉੱਥੇ ਪਹੁੰਚੇ ਹੋਏ BSF ਦੇ ਜਵਾਨਾਂ ਨੇ ਜਗਮੋਹਨ ਸਿੰਘ ਦੀ ਮ੍ਰਿਤਕ ਦੇਹ ਤੋਂ ਤਿਰੰਗਾ ਉਤਾਰ ਕੇ ਉਸਦੇ ਪੁੱਤਰ ਨੂੰ ਭੇਂਟ ਕੀਤਾ ਤੇ ਸਲੂਟ ਕੀਤਾ ਤੇ ਇਸ ਦੌਰਾਨ ਜਗਮੋਹਨ ਸਿੰਘ ਦੇ ਛੋਟੇ ਜਿਹੇ ਪੁੱਤਰ ਨੂੰ ਰੋਂਦਿਆਂ ਦੇਖ ਕੇ ਸਭ ਦੀਆਂ ਅੱਖਾਂ ਨਮ ਹੋ ਗਈਆਂ।
ਕਾਬਲ ਸਿੰਘ ਜੀ।
ਕਾਬਲ ਸਿੰਘ ਜੀ, ਤੁਸੀਂ ਜਗਮੋਹਨ ਦੇ ਬ੍ਰਦਰ ਹੋ?
ਬ੍ਰਦਰ ਹੈ ਜੀ।
ਇਹ ਤੁਹਾਡੇ ਬ੍ਰਦਰ ਕਦੋਂ ਸ਼ਹੀਦ ਹੋਏ ਆ, ਕਿਸ ਤਰ੍ਹਾਂ, ਕਦ, ਕਿੰਨੀ ਨੌਕਰੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਨੌਕਰੀ 15-16 ਸਾਲ ਹੋ ਗਈ ਹੈ ਤੇ ਇਹ ਸ਼ਹੀਦ 3 ਦਿਨ ਹੋ ਗਏ ਇਹਨਾਂ ਨੂੰ।
ਇਹ ਕਿਹੜੀ ਜਗ੍ਹਾ 'ਚ ਸੀਗੇ ਤੈਨਾਤ?
ਇਹ ਸੀਤਾਮੜ੍ਹੀ ਹੈ।
ਬਿਹਾਰ 'ਚ?
ਬਿਹਾਰ 'ਚ।
ਤੇ ਉਸ ਤੋਂ ਬਾਅਦ ਪਰਿਵਾਰ 'ਚ ਕੌਣ ਕੌਣ ਹੈ ਪਿੱਛੇ?
ਪਰਿਵਾਰ 'ਚ ਸਾਡੀ ਮਾਤਾ ਜੀ ਹੈ, ਹੋਰ ਬ੍ਰਦਰ ਹੈਗੇ ਤਿੰਨ, ਚਾਰ ਭਰਾ ਹੈਗੇ, ਪੰਜ ਭਰਾ ਸੀ ਤੇ ਇਹ ਸ਼ਹੀਦ ਹੋ ਗਏ ਭਰਾ ਛੋਟੇ ਮੇਰੇ ਤੋਂ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਉਹਨਾਂ ਦੇ ਪਰਿਵਾਰ ਦੇ ਸਾਰੇ ਖਿਆਲ ਕੀਤਾ ਜਾਵੇ, ਸਾਨੂੰ ਪੂਰੀ ਦੇਖ ਰੇਖ 'ਚ ਰੱਖਿਆ ਜਾਵੇ।
ਇਸ ਵਿੱਚ ਜਿਹੜੇ ਅੱਜ ਨੌਜਵਾਨ ਜਗਮੋਹਨ ਸ਼ਹੀਦ ਹੋਇਆ, ਤੁਸੀਂ ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣੇ ਦੇਖੋ, ਪਿੰਡ ਡਾਲਾਂ ਦੇ ਜਵਾਨ ਸੀਗੇ ਜਗਮੋਹਨ ਜੀ।
ਤੇ ਨਾਲ 17 ਸਾਲ ਇਹਨਾਂ ਨੇ ਐਸਐਸਏ ਤੇ ਸਰਵਿਸ ਕੀਤੀ ਪੈਰਾਮਿਲਟਰੀ 'ਚ। ਅੱਜ ਐਕਸੀਡੈਂਟਲੀ ਉਹਨਾਂ ਦੀ ਜਿਹੜੀ ਮੇਰੇ ਖਿਆਲ ਨਾਲ ਕੱਲ੍ਹ ਮ੍ਰਿਤੂ ਹੋਈ ਸੀਗੀ ਤੇ ਜਿਹਦੇ ਕਰਕੇ ਪੂਰੇ ਇਲਾਕੇ 'ਚ ਸ਼ੋਕ ਦੀ ਲਹਿਰ ਹੈ। ਪਿੰਡ ਵਾਲੇ ਵੱਖ-ਵੱਖ ਆਪਣੇ ਹਲਕੇ ਦੇ, ਚਾਹੇ ਭਾਵੇਂ ਪੰਜਾਬ ਦੇ ਹੋਣ, ਜਿੰਨੇ ਵੀ ਰਿਸ਼ਤੇਦਾਰ ਹੈ, ਸਾਰਿਆਂ ਨੂੰ ਬੜਾ ਇਹ ਦੁੱਖ ਦੀ ਘੜੀ ਹੈ ਤੇ ਆਪਾਂ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਲ ਹੈ ਬਸ।
ਆਰਮੀ ਸਾਹਿਬ, ਅੱਜ ਜਿਹੜੇ ਸ਼ਹੀਦ ਹੋਏ ਆ, ਇੱਥੇ ਤੁਸੀਂ ਪਹੁੰਚੇ ਹੋ।
ਅੱਜ ਅੱਜ ਢਾਲ ਪਿੰਡ ਦੇ ਵਿੱਚ ਢਾਲ ਪਿੰਡ ਦਾ ਸੁਪੁੱਤਰ ਜਗਮੋਹਨ, ਜਿਹਦੇ ਪਿਤਾ ਦਾ ਨਾਂ ਪਿਆਰਾ ਲਾਲ ਸੀ, ਇਹ ਪਰਿਵਾਰ ਦੇਸ਼ ਦੀ ਸੇਵਾ ਦੋ ਪੀੜ੍ਹੀਆਂ ਤੋਂ ਕਰਦਾ ਆ ਰਿਹਾ। ਜਗਮੋਹਨ ਦੇ ਪਿਤਾ ਜੀ ਵੀ ਆਰਮੀ 'ਚ ਸੀਗੇ, ਉਹਨਾਂ ਦੀ ਵੀ 7-8 ਸਾਲ ਪਹਿਲੇ ਮੌਤ ਹੋਈ। ਔਰ ਜਗਮੋਹਨ ਜਿਹੜਾ ਸੀਤਾਮੜ੍ਹੀ 'ਚ ਇਸ ਵੇਲੇ ਆਪਣੀ ਡਿਊਟੀ 'ਚ BSF ਦੇ ਵਿੱਚ ਕੰਮ ਕਰਦਾ, ਉੱਥੇ ਡਿਊਟੀ 'ਤੇ ਤੈਨਾਤ ਸੀ। ਉੱਥੇ ਕੋਈ ਹਾਦਸਾ ਹੋਣ ਕਰਕੇ ਇਹਦੀ ਮ੍ਰਿਤੂ ਹੋ ਗਈ। ਦੇਸ਼ ਦੀ ਧਰੋਹਰ ਹੁੰਦੇ ਆ ਇਹ ਜਵਾਨ। ਅਸੀਂ ਤਾਂਹੀਓ ਘਰ 'ਚ ਆਰਾਮ ਨਾਲ ਸੌਂਦੇ ਹਾਂ ਕਿ ਇਹ ਸਾਡੇ ਦੇਸ਼ ਦੀਆਂ ਸੀਮਾਵਾਂ ਦੀ ਰਾਖੀ ਕਰਦੇ ਆ ਸਾਰੇ। ਔਰ ਇਹਦਾ ਜਗਮੋਹਨ ਛੋਟੀ ਉਮਰ ਦੇ ਵਿੱਚ ਹੀ, ਲਗਭਗ 34-35 ਸਾਲ ਦੀ ਉਮਰ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਦੇਸ਼ ਨੂੰ ਇਹਦਾ ਨੁਕਸਾਨ ਹੈ ਔਰ ਇਹ ਪੂਰਤੀ ਜਿਹੜੀ ਹੈ ਇਹ ਬੜੀ ਮੁਸ਼ਕਲ ਹੈ। ਔਰ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਾਂਤਵਨਾ ਪੇਸ਼ ਕਰਦਾ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਹਾਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਨੂੰ, ਜਗਮੋਹਨ ਦੇ ਸਾਰੇ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਸੰਬੰਧੀਆਂ ਨੂੰ ਇਹ ਜਿਹੜੀ ਦੁੱਖ ਦੀ ਘੜੀ ਹੈ, ਇਹ ਦੁੱਖ ਝੱਲਣ ਦਾ ਸ਼ਕਤੀ ਦੇਵੇ।